ਕਹਿ ਲਓ, ਪਰ ਪੁੱਤ ਤੇ ਪੁੱਤ ਹੀ ਰਹਿਣਾ। ਇੱਕ ਥਾਂ ਹੁੰਦਾ ਨਾ ਦਿਮਾਗ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਸਤਿਕਾਰ ਸਭ ਦਾ ਕਰਦੇ ਰਹੋ, ਪਰ ਇੱਕ ਨਾ ਮਨ ਕਰਕੇ ਮੰਨ ਲਓ ਵੀ ਇਹਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ ਕਰ ਲਿਆ। ਮਨ ਕਰਕੇ ਮੰਨ ਲੈ, ਚਾਹੇ ਜਿਉਂਦਾ ਹੈ ਚਾਹੇ ਕੋਈ ਹੋਰ ਹੈ। ਤੇ ਸਾਡੇ ਵਾਸਤੇ ਤੇ ਸੌਖਾ ਹੀ ਕੰਮ ਹੈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਾਡੇ ਲਈ ਤੇ ਬਹੁਤਾ ਹੀ ਸੌਖਾ ਹੈ। ਇਹ ਉਹ ਨੇ ਜਿਨ੍ਹਾਂ ਨੂੰ ਕਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਵੀ ਮੱਥਾ ਟੇਕਿਆ। ਇਹ ਉਹ ਨੇ, ਇਹਨਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਵੀ ਮੱਥਾ ਟੇਕਿਆ ਹੈ, ਤੇ ਇਹ ਉਹ ਨੇ ਜਿਨ੍ਹਾਂ ਨੂੰ ਲਾਸਟ ਟਾਈਮ ਦੇ ਉੱਤੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਵੀ ਮੱਥਾ ਟੇਕ ਕੇ ਗਏ। ਆਪ ਉਹਨਾਂ ਨੇ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਿਆ। ਤੇ ਸ਼ਬਦ ਗੁਰੂ ਹੈ, ਇਹ ਤੇ ਜ਼ਿਆਦਾ ਹੀ ਚੰਗਾ ਜੇ ਤੂੰ ਆਪਾਂ ਸਿੱਖ ਹੋਣ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਈਏ। ਪਰ ਜੇ ਤੇਰਾ ਮਨ ਕਿਤੇ ਹੋਰ ਵੀ ਖੜਦਾ ਤੇ ਖੜਾ ਲੈ, ਪਰ ਮਨ ਖੜਾ ਜ਼ਰੂਰ, ਬਣ ਜ਼ਰੂਰ ਕਿਸੇ ਦਾ। ਇਹ ਜ਼ਰੂਰ ਹੋਣਾ ਚਾਹੀਦਾ ਵੀ ਤੂੰ ਕਿਸੇ ਗੁਰੂ ਪੀਰ ਵਾਲਾ ਹੈਗਾ, ਇਹ ਜ਼ਰੂਰ ਹੋਣਾ ਚਾਹੀਦਾ। ਤੂੰ ਆਪਣੇ ਮਨ ਕਰਕੇ ਜਿਹਨੂੰ ਮਰਜ਼ੀ ਧਾਰਨ ਕਰ ਲੈ, ਮੰਨ ਲੈ। ਤੇ ਸਿੱਖ ਹੋਣ ਕਰਕੇ ਸਾਨੂੰ ਚਾਹੀਦਾ ਗੁਰੂ ਗ੍ਰੰਥ ਸਾਹਿਬ। ਬਹੁਤ ਜ਼ਿਆਦਾ ਚੰਗਾ ਜੇ ਅਸੀਂ ਇੱਧਰ ਲੜ ਲੱਗਾਂਗੇ ਤੇ ਵੇਖੋ, ਤੇ ਸਿੱਖ ਹੋਣ ਕਰਕੇ ਸਾਨੂੰ ਚਾਹੀਦਾ ਗੁਰੂ ਗ੍ਰੰਥ ਸਾਹਿਬ। ਬਹੁਤ ਜ਼ਿਆਦਾ ਚੰਗਾ ਜੇ ਅਸੀਂ ਇੱਧਰ ਲੜ ਲੱਗਾਂਗੇ ਤੇ ਵੇਖੋ, ਮੰਨ ਲਿਆ ਮੈਂ ਗੁਰੂ ਵਾਲਾ, ਸਤਿਕਾਰ ਸਭ ਦਾ ਆ, ਮੇਰੇ ਮਨ 'ਚ ਮੇਰੇ ਗੁਰੂ ਦਾ ਥਾਂ, ਇਹ ਦੂਜਾ ਨਹੀਂ ਲੈ ਲੈਣਾ ਕਿਸੇ ਨੇ, ਹੋਰ ਨਹੀਂ ਲੈ ਲੈਣਾ ਕਿਸੇ। ਇਹ ਦਿਮਾਗ ਦੇ ਵਿੱਚ ਇੱਕ ਰੁਤਬਾ ਬਿਠਾ ਲਿਆ ਨਾ, ਬੈਠ ਗਿਆ ਮਨ। ਅੱਛਾ, ਬਾਬਾ ਅਮਰਦਾਸ ਜੀ ਉਹ ਕਹਿੰਦੇ, ਬਾਬਾ ਇਹ ਬ੍ਰਹਮਚਾਰੀ ਮੈਨੂੰ ਕਿੰਨਾ ਕੁਝ ਬੋਲ ਗਿਆ, ਜੇ ਮੈਂ ਗੁਰੂ ਵਾਲਾ ਹੁੰਦਾ ਇੰਨੀਆਂ ਗੱਲਾਂ ਤੇ ਨਾ ਸੁਣਨੀਆਂ ਪੈਂਦੀਆਂ। ਬਾਬਾ ਜੀ ਨੂੰ ਨੀਂਦ ਨਹੀਂ ਆਈ, ਘਰੇ ਆ ਗਏ, ਯਾਤਰਾ ਵਿੱਚ ਹੀ ਛੱਡ ਆਏ। ਕਹਿੰਦੇ ਮੈਂ ਪਹਿਲਾਂ ਗੁਰੂ ਵਾਲਾ ਹੀ ਬਣੂ, ਫੇਰ ਹੀ ਯਾਤਰਾ ਕਰਾਂਗੇ। ਪਹਿਲਾਂ ਗੁਰੂ ਵਾਲੇ ਬਣਾਂਗੇ ਫੇਰ ਹੀ ਯਾਤਰਾ ਬਾਰੇ ਸੋਚਾਂਗੇ, ਪਹਿਲਾਂ ਮੁਰਸ਼ਿਦ ਤੇ ਧਾਰਨ ਕਰੀਏ, ਪਹਿਲਾਂ ਗੁਰੂ ਤੇ ਧਾਰਨ ਕਰੀਏ। ਤੇ ਬਾਬਾ ਅਮਰਦਾਸ ਜੀ ਘਰੇ ਆ ਗਏ ਤੇ ਨੀਂਦ ਨਹੀਂ ਜੀ ਹੁਣ ਆਉਂਦੀ, ਨੀਂਦ ਨਹੀਂ ਆਉਂਦੀ। ਦਿਲ ਤੇ ਲੱਗ ਗਈ ਨਾ ਗੱਲ ਵੀ ਗੁਰੂ ਵਾਲਾ ਬਣਨਾ, ਬਈ ਹੁਣ ਗੁਰੂ ਵਾਲਾ ਬਣਨਾ, ਬੰਦੇ ਦੇ ਦਿਲ ਤੇ ਲੱਗ ਜੇ, ਐ ਦਿਮਾਗ 'ਚ ਇੱਕੋ ਹੀ ਰੀਲ ਘੁੰਮੀ ਜਾਂਦੀ, ਫਿਰ ਚੱਲੀ ਜਾਂਦਾ ਉਹੀ ਵੀ ਗੁਰੂ ਵਾਲਾ ਬਣਨਾ। ਤੇ ਹੁਣ ਐਡੀ ਛੇਤੀ ਗੁਰੂ ਲੱਭੀਏ ਵੀ ਐਵੇਂ ਨਹੀਂ ਹੈਗਾ ਵੀ ਗੁਰੂ ਤੇ ਥਾਂ ਥਾਂ ਤੇ ਵੀ ਜਿੱਥੋਂ ਮਰਜ਼ੀ ਧਾਰਨ ਕਰ ਲਓ, ਐਵੇਂ ਨਹੀਂ ਵੀ ਗੁਰੂ ਵੀ ਵਧੀਆ ਚਾਹੀਦਾ, ਗੱਲਬਾਤ ਵੀ ਹੋਵੇ ਕੋਈ ਗੁਰੂ ਵਿੱਚ ਸਿਰੇ ਵਾਲੀ ਗੱਲ ਹੋਵੇ। ਸਾਰੀ ਰਾਤ ਬਾਬਾ ਅਮਰਦਾਸ ਜੀ ਨੇ ਤਾਰੇ ਗਿਣਦਿਆਂ ਜਾਗਦਿਆਂ ਲੰਘਾ ਦੇਣੀ।